ਸਾਨੂੰ ਜੀ ਆਪਣੇ ਐਸ ਏ ਹਰਜਿੰਦਰ ਸਿੰਘ ਨੇ ਸਾਡੇ ਚੌਂਕੀ ਇੰਚਾਰਜ ਬਰਦਾਲਾ, ਉਹਨਾਂ ਦੇ ਪਾਸ ਬਿਆਨ ਲਿਖਾਇਆ ਸੀ ਆਪਣੇ ਜੀ ਰੁਪਿੰਦਰ ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਪਿੰਡ ਮਾਨੂਪੁਰ ਨੇ। ਮੇਰਾ ਟਰੈਕਟਰ ਟਰਾਲੀ ਕਹਿੰਦਾ ਮੋਟਰ 'ਤੇ ਖੜ੍ਹਾ ਸੀ, ਮੈਂ ਟਰੈਕਟਰ ਮੋਟਰ 'ਤੇ ਖੜ੍ਹਾ ਕੇ ਰੋਟੀ ਪਾਣੀ ਖਾਣ ਲਈ ਘਰ ਨੂੰ ਆ ਗਿਆ ਸੀ। ਜਦੋਂ ਰੋਟੀ ਖਾ ਪਾਣੀ ਖਾ ਕੇ ਦੁਬਾਰਾ ਮੋਟਰ 'ਤੇ ਗਿਆ ਤਾਂ ਦੋ ਨਿਹੰਗ ਦੇ ਬਾਣੇ ਵਿੱਚ ਵਿਅਕਤੀ ਉਹਦੇ ਟਰੈਕਟਰ ਨੂੰ ਚੋਰੀ ਕਰਕੇ ਲੈ ਗਏ। ਉਹਦੇ ਦੇ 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 ਖੰਨੇ ਵੱਲ ਨੂੰ ਲੈ ਗਏ। ਜਦ ਨੂੰ ਉਹਨੇ ਪੁਲਿਸ ਨੂੰ ਇਤਲਾਹ ਦਿੱਤੀ, ਬਿਆਨ ਤਹਿਰੀਰ ਕਰਾਇਆ ਤਾਂ ਸਾਡੀ ਪੁਲਿਸ ਪਾਰਟੀ ਨੇ ਜਲਣਪੁਰ ਪੁੱਜ ਕੇ ਇਹਨਾਂ ਨੂੰ ਕਾਬੂ ਕਰ ਲਿਆ, ਜਿਨ੍ਹਾਂ ਦੀ ਇੱਕ ਦੀ ਸ਼ਨਾਖਤ ਹੋਈ ਆ ਬਿਕਰਮ ਸਿੰਘ ਪੁੱਤਰ ਸੰਤੋਖ ਸਿੰਘ ਵਾਸੀ ਪਿੰਡ ਮਾਣੇਵਾਲ ਜੀ, ਇਹ ਵੀ ਆਪਣੇ ਨਿਹੰਗ ਦੇ ਬਾਣੇ ਦੇ ਵਿੱਚ ਸੀ। ਦੂਸਰੇ ਦੀ ਸ਼ਨਾਖਤ ਹੋਈ ਹੈ ਜੀ ਗੁਰਪ੍ਰੀਤ ਸਿੰਘ ਪੁੱਤਰ ਕ੍ਰਿਸ਼ਨ ਸਿੰਘ ਵਾਸੀ ਸਮਾਣਾ। ਟਰੈਕਟਰ ਵੀ ਬਰਾਮਦ ਹੋ ਗਿਆ ਜੀ। ਇਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਦਿੱਤਾ ਜੀ।
ਕਿੰਨੀ ਕਿੰਨੀ ਕੁ ਉਮਰ ਦੇ ਨੇ ਜਿਹੜੇ ਦੋਨੋਂ?
ਇਹ ਜਿਹੜਾ ਹੈਗਾ ਜੀ ਗੁਰਪ੍ਰੀਤ ਸਿੰਘ ਓਵਰਆਲ ਚੌਵੀ ਪੱਚੀ ਸਾਲ ਦਾ ਹੋਊਗਾ ਜੀ। ਜਿਹੜਾ ਹੈਗਾ ਆਪਣੇ ਵਿਕਰਮ, ਇਹ ਥੋੜ੍ਹੀ ਉਮਰ ਤੋਂ ਵੱਡਾ, ਇਕਤਾਲੀ ਬਿਆਲੀ ਸਾਲ ਦਾ ਹੋਊਗਾ ਜੀ।
ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਇਹਨਾਂ 'ਤੇ?
ਪਹਿਲਾਂ ਨਹੀਂ ਮ- ਮਾਮਲਾ ਕੋਈ ਦਰਜ ਇਹਨਾਂ ਦੇ ਖਿਲਾਫ
ਚੋਰੀ ਦਾ ਟਰੈਕਟਰ ਬਰਾਮਦ ਕੀਤਾ ਗਿਆ?
ਜੀ। ਜੀ, ਟਰੈਕਟਰ ਜੋ ਬਰਾਮਦ ਕਰ ਚੁੱਕੇ ਹਾਂ ਜੀ ਅਸੀਂ।
ਉਹਨਾਂ ਦੀ ਚੋਰੀ ਕਰਨ ਦਾ।
ਹਾਂਜੀ ਹਾਂਜੀ ਪੁੱਛਿਆ ਜੀ ਇਹਨਾਂ ਨੂੰ ਅਸੀਂ ਬੜੀ ਤਰੀਕੇ ਨਾਲ, ਤੇ ਕਹਿੰਦੇ ਅਸੀਂ ਦੇਗਾ ਛਕ ਲਿਆ ਸੀ, ਸਾਨੂੰ ਪਤਾ ਨਹੀਂ ਲੱਗਿਆ, ਐਂ ਦੱਸ ਰਹੇ ਨੇ। ਬਾਕੀ ਅੱਗੇ ਪੁੱਛਗਿੱਛ ਜਾਰੀ ਆ, ਹੋ ਸਕਦਾ ਅੱਗੇ ਖੁਲਾਸੇ ਹੋ ਜਾਣ ਜੀ ਅੱਗੇ ਪੁੱਛਗਿੱਛ ਤੋਂ।
ਇਹਨਾਂ ਦੇ ਕਕਾਰ ਪੂਰੇ ਆ ਜੀ?
ਨਹੀਂ ਜੀ, ਕਕਾਰ ਪੂਰੇ ਨਹੀਂ। ਇੱਕ ਨੇ ਤਾਂ ਗੁਰਪ੍ਰੀਤ ਨੇ ਤਾਂ ਉਹਦੇ ਵਾਲਾਂ ਦੀ ਕਟਿੰਗ ਕਰੀ ਹੋਈ ਉਹਨੇ ਤੇ ਪਰ ਬਾਣਾ ਨਹੀਂ ਗਾਣਾ।
ਨਹੀਂ, ਠੀਕ।